ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਧੌਲਾ ਕਿੰਗਰਾ। ਇਹ ਦੋ ਪਿੰਡ ਆ ਦੋਸਤੋ, ਧੌਲਾ ਤੇ ਕਿੰਗਰਾ ਹੈ ਬਿਲਕੁਲ ਹੀ ਆਪਸ ਵਿੱਚ ਜੁੜੇ ਹੋਏ। ਧੌਲਾ ਕਿੰਗਰਾ ਜੁਆਇੰਟ ਜਿਹਾ ਨਾਮ ਲਿਆ ਜਾਂਦਾ ਹੈ। ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਇਹਨਾਂ ਨੂੰ ਪੈਂਦਾ ਤੇ ਮਲੋਟ ਤਹਿਸੀਲ ਹੈ ਜਿੱਥੇ ਵੀਡੀਓ ਬਣਾ ਰਹੇ ਹਾਂ। ਦੱਸੋ ਬਾਈ ਜੀ ਹੋਰਾਂ ਦਾ ਵਪਾਰ ਦਾ ਕੰਮ ਹੈ ਤੇ ਇਹਨਾਂ ਕੋਲ ਰੂਟੀਨ ਚ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ। ਅੱਜ ਵੀ ਗਿਆਰਾਂ ਬਾਰਾਂ ਨਗ ਵਿਕਰੀ ਵਾਲੇ ਮੌਜੂਦ ਸੀ, ਜਿਨ੍ਹਾਂ ਦੀ ਆਪਾਂ ਵੀਡੀਓ ਜਿਹੜੀ ਉਹ ਬਣਾਉਣ ਲੱਗੇ ਆ। ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਪਸ਼ੂ ਇਹਨਾਂ ਚੋਂ ਜਿਹੜਾ ਤੁਹਾਨੂੰ ਚੰਗਾ ਲੱਗਿਆ ਉਹਦੀ ਤਸੱਲੀ ਤੁਸੀਂ ਕਰੋਗੇ। ਨੰਬਰ ਬਾਈ ਜੀ ਹੋਰਾਂ ਦਾ ਸਕਰੀਨ ਉੱਤੇ ਚੱਲਦਾ ਰਹਿਣਾ ਹੈ। ਲੋਕੇਸ਼ਨ ਦੀ ਜੇ ਗੱਲ ਕਰੀਏ ਦੋਸਤੋ, ਤਾਂ ਜਦੋਂ ਆਪਾਂ ਗਿੱਦੜਬਾਹਾ ਤੋਂ ਮਲੋਟ ਜਾਂ ਇਹ ਕਹ ਲਓ ਵੀ ਬਠਿੰਡੇ ਤੋਂ ਮਲੋਟ ਨੂੰ ਆਉਣੇ ਆ, ਤਾਂ ਇੱਕ ਥੇੜੀ ਪਿੰਡ ਆਉਂਦਾ, ਫਕਰਸਰ ਥੇੜੀ, ਦੋਨੇ ਪਿੰਡ ਉਹ ਵੀ ਨਾਲ ਨਾਲ ਹੀ ਹੈ। ਉੱਥੋਂ ਸਿੱਧੀ ਸੜਕ ਇਧਰ ਕਿੰਗਰੇ ਨੂੰ ਜਾਂ ਧੌਲੇ ਕਿੰਗਰੇ ਪਿੰਡ ਨੂੰ ਆ ਜਾਂਦੀ ਹੈ ਤੇ ਉਸ ਪਿੰਡ ਦੇ ਵਿੱਚ ਹੀ ਇਹ ਇੱਕ ਡੇਅਰੀ ਫਾਰਮ ਹੈ ਬਾਈ ਜੀ ਹੋਰਾਂ ਦਾ ਬਣਾਇਆ ਹੋਇਆ। ਸੋ ਲਾਸਟ ਤੱਕ ਵੀਡੀਓ ਦੇਖਿਓ, ਤੁਹਾਨੂੰ ਗਿਆਰਾਂ ਨਗ ਜਾਂ ਬਾਰਾਂ ਨਗ ਟੋਟਲ ਦਿਖਾਵਾਂਗੇ। ਛੇ ਕੁ ਨਗ ਬਾਈ ਹੋਰਾਂ ਨੇ ਬਾਹਰ ਬੱਧੇ ਆ, ਇਹ ਤੋਂ ਇਲਾਵਾ ਅੰਦਰ ਵੀ ਵਹਿੜਾਂ ਜਿਹੜੀਆਂ ਉਹ ਖੜੀਆਂ। ਵੈਸੇ ਇਹਨਾਂ ਦਾ ਆਪਦਾ ਖੁਦ ਦਾ ਇੱਕ ਫਾਰਮ ਵੀ ਹੈਗਾ ਇਸ ਸਾਈਡ ਦੇ ਉੱਤੇ ਜਿਹੜਾ ਉਹ ਸ਼ੈੱਡ ਪਾਇਆ ਹੋਇਆ, ਪਰ ਵਿਕਰੀ ਵਾਲੇ ਪਸ਼ੂ ਜਿਹੜੇ ਇਹ ਤੁਹਾਨੂੰ ਮੈਂ ਦਿਖਾ ਦੂੰਗਾ ਵੀਡੀਓ ਦੇ ਵਿੱਚ। ਸੋ ਆਓ ਬਾਈ ਨੂੰ ਮਿਲਦੇ ਹਾਂ ਦੋਸਤੋ। ਸ਼ੁਰੂਆਤ ਜਿਹੜੀਆਂ ਬਾਹਰ ਬੱਧੀਆਂ ਗਾਵਾਂ ਉਹਨਾਂ ਤੋਂ ਕਰਦੇ ਹਾਂ, ਉਦੋਂ ਬਾਅਦ 'ਚ ਜਿਹੜੀਆਂ ਇਹ ਅੰਦਰ ਖੜੀਆਂ ਗਾਵਾਂ ਕੁਛ ਨਗ ਜਿਹੜੇ ਜਿਨ੍ਹਾਂ 'ਚ ਗੱਭਣ ਤੇ ਜਾਂ ਸੂਏ ਸਵਾਏ ਹੈ, ਉਹ ਤੁਹਾਨੂੰ ਉਦੋਂ ਬਾਅਦ 'ਚ ਦਿਖਾ ਦਿੰਦੇ ਹਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਆਪਣਾ ਦੱਸ ਦਿਓ ਬਾਈ।
ਨਾਮ ਜੀ ਮੇਰਾ ਸੁਰਿੰਦਰ ਸਿੰਘ ਹੈ ਜੀ, ਪਿੰਡ ਧੌਲਾ ਕਿੰਗਰੇ, ਤਹਿਸੀਲ ਗਿੱਦੜਬਾਹਾ ਜੀ।
ਸੁਰਿੰਦਰ ਬਾਈ, ਪਿੰਡ ਜਿਹੜੇ ਆਉਣਾ ਹੋਵੇ ਕਿਸੇ ਵੀਰ ਨੇ, ਮੰਨ ਲਓ ਬਠਿੰਡੇ ਵੱਲੋਂ ਆ ਰਿਹਾ ਜਾਂ ਮਲੋਟ ਵਾਲੇ ਪਾਸੇ ਆਉਣਾ, ਲੋਕੇਸ਼ਨ ਕਿਵੇਂ ਪਤਾ ਲੱਗੂ?
ਹਾਂਜੀ ਹਾਂਜੀ ਬਾਈ ਜੀ, ਬਠਿੰਡੇ ਵੱਲੋਂ ਆਉਣਾ ਜਾਂ ਗਿੱਦੜਬਾਹੇ ਕੰਨੀਓਂ ਆਉਣਾ ਜੀ, ਪਹਿਲਾਂ ਤਾਂ ਆਪਣਾ ਨਾ ਜੀ ਇਧਰੋਂ ਥਰਾਜ ਵਾਲੇ ਵਿੱਚ ਦੀ ਰੋਡ ਸੀਗਾ ਜੀ, ਇੱਧਰ ਨਾ ਰੋਡ ਬੰਦ ਆ, ਪੁਲ ਬਣੀ ਜਾਂਦਾ ਜੀ।
ਨਹਿਰ ਦਾ ਜਿਹੜਾ ਪੁਲ ਬੰਦ ਹੈ, ਉਹਦੇ ਕਰਕੇ ਇਧਰੋਂ ਰਸਤਾ ਬੰਦ ਆ ਹੁਣ।
ਹਾਂਜੀ, ਰਸਤਾ ਬੰਦ ਹੈ ਜੀ। ਤੇ ਆਪਣੇ ਫਕਰਸਰ ਥੇੜੀ ਨਹਿਰਾਂ ਦੇ ਮੇਨ ਰੋਡ ਦੇ ਉੱਤੇ ਫਕਰਸਰ ਥੇੜੀ ਪਿੰਡ ਆਉਂਦਾ ਜੀ, ਉਹਦੇ ਤੋਂ ਆਪਣਾ ਪਿੰਡ ਪੰਜ ਛੇ ਕਿਲੋਮੀਟਰ ਫਕਰਸਰ ਤੋਂ ਦੂਰ ਹੈ ਜੀ।
ਬਿਲਕੁਲ ਠੀਕ ਹੈ।
ਹਾਂਜੀ
ਇੱਥੇ ਫਾਰਮ ਦੀ ਲੋਕੇਸ਼ਨ ਤਾਂ ਮੇਰੇ ਖਿਆਲ ਚ ਗੂਗਲ ਮੈਪ ਤੇ ਆਪਣੀ ਭਰੀ ਵੀ ਹੈ ਨਾ, ਸੁਰਿੰਦਰ ਡੇਅਰੀ ਫਾਰਮ ਲਿਖਿਆ ਜਾ।
ਹਾਂਜੀ ਹਾਂਜੀ ਹੈਗੀ ਹੈ ਜੀ। ਹਾਂਜੀ
ਠੀਕ ਹੈ। ਅੱਛਾ ਬਾਈ, ਗਾਵਾਂ ਰੂਟੀਨ 'ਚ ਹੀ ਹੁੰਦੀਆਂ ਸੁਰਿੰਦਰ?
ਹਾਂਜੀ, ਰੂਟੀਨ 'ਚ ਹੀ ਹੁੰਦੀਆਂ ਜੀ।
ਅੱਜ ਆਪਾਂ ਟੋਟਲ ਨਗ ਗਿਆਰਾਂ ਜਾਂ ਬਾਰਾਂ ਦਿਖਾਵਾਂਗੇ।
ਹਾਂਜੀ
ਸ਼ੁਰੂਆਤ ਪਹਿਲੇ ਨੰਬਰ ਤੇ ਤੁਹਾਡੀ ਬੈਕ ਸਾਈਡ ਤੇ ਗਾਂ ਖੜੀ, ਇਸੇ ਤੋਂ ਕਰਾਂਗੇ।
ਹਾਂਜੀ ਹਾਂਜੀ ਬਾਈ ਜੀ, ਮਾਲਕ ਦੇ ਦੱਸਣ ਮੁਤਾਬਕ ਜੀ, ਆਪਣੀ ਕੋਈ ਡਿਟੇਲ ਨਹੀਂ, ਜਿਹੜੀ ਮਾਲਕ ਦੇ ਦੱਸਣ ਮੁਤਾਬਕ ਹੈ ਜੀ, ਬਹੁਤ ਜ਼ਿਆਦਾ ਚੰਗਾ ਪੀਕ ਲੈਵਲ ਦੱਸਿਆ ਜੀ ਤੇ ਸੈਕਸਡ ਸੀਮਨ ਬਰੂਡ ਦਾ ਲੱਗਿਆ ਹੋਇਆ ਦੱਸਿਆ ਜੀ।
ਕੀ ਡਿਟੇਲ ਹੈ ਜੀ? ਹੂੰ ਠੀਕ ਹੈ। ਕਿੰਨੇ ਦਿਨ ਲੈਂਦੀ ਹੈ ਸੂਣ ਚ?
ਇਹ ਪੱਚੀ ਤਰੀਕ ਨੂੰ ਦਿਨ ਪੂਰੇ ਹੈ ਜੀ ਇਹਦੇ ਮਾਲਕ ਦੇ ਦੱਸਣ ਮੁਤਾਬਕ।
ਪੱਚੀ ਨੂੰ, ਅੱਜ ਸਤਾਰਾਂ ਨੂੰ ਵੀਡੀਓ ਬਣਾ ਰਹੇ ਹਾਂ, ਅੱਠ ਦਿਨ ਬਾਕੀ ਹੈ ਜੇ।
ਹਾਂਜੀ ਹਾਂਜੀ
ਠੀਕ ਹੈ। ਕੀ ਡਿਮਾਂਡ ਇਹਦੀ ਰਹਿਣੀ ਸੁਰਿੰਦਰ ਬਾਈ?
ਬਾਈ ਜੀ, ਡਿਮਾਂਡ ਜਿੰਨੀ ਮਰਜ਼ੀ ਜੀ, ਆਪਾਂ ਇੱਕ ਪਚਵੰਜਾ ਦੀ ਦੇਵਾਂਗੇ ਜੀ।
ਇੱਕ ਪਚਵੰਜਾ ਦੀ।
ਹਾਂਜੀ
ਮਾਲਕ ਨੇ ਦੁੱਧ ਵੈਸੇ ਕਿੰਨਾ ਦੱਸਿਆ, ਜਿੰਨਾ ਵੀ ਦੱਸਿਆ ਤੁਹਾਨੂੰ?
ਬਾਈ ਜੀ ਆਪਾਂ ਪਹਿਲਾਂ ਵੀ ਵੈਸੇ ਵੀ ਗੱਲਾਂ ਕਰੀ ਜਾਂਦੇ ਸੀਗੇ ਜੀ, ਬਾਈ ਨੇ ਅਠੱਤੀ ਉਨਤਾਲੀ ਕਿਲੋ ਪਹਿਲਾਂ ਥੱਲੋਂ ਦੁੱਧ ਦੱਸਿਆ ਹੋਇਆ ਜੀ।
ਹੂੰ, ਠੀਕ ਹੈ, ਖੋਲਿਓ ਬਾਈ।
ਇਕੱਲੇ ਬਾਈ ਨੇ ਨਹੀਂ ਜੀ, ਨਾਲ ਕੋਈ ਦੋ ਨਾਲ ਪਿੰਡ ਦੇ ਬੰਦੇ ਸੀ, ਉਹ ਵੀ ਇਹ ਇਹ ਸਲਾਹ ਦਿੰਦੇ ਸੀਗੇ ਜੀ ਦੁੱਧ ਦੀ।
ਠੀਕ ਹੈ। ਸੋ ਦੋਸਤੋ ਬਾਈ ਕਹਿੰਦਾ ਵੀ ਕੋਲ ਡੇਅਰੀ ਵਾਲਾ ਵੀਰ ਵੀ ਸੀ ਤੇ ਉਹਨਾਂ ਨੇ ਦੱਸਿਆ ਵੀ ਇਸ ਗਾਂ ਦਾ ਇੰਨਾ ਦੁੱਧ ਚੋਂਦੇ ਰਹੇ ਆ।
ਹਾਂਜੀ
ਖੈਰ ਦੁੱਧ ਜਿਹਨੇ ਪਸ਼ੂ ਖਰੀਦਣਾ ਹੈ ਉਹਦੀ ਜ਼ਿੰਮੇਵਾਰੀ ਹੈ ਵੀ ਉਹ ਵੀ ਸਮਝੇ ਕਿੰਨਾ ਝੋਲੂਗਾ। ਢਾਂਚਾ ਚੰਗਾ ਗਾਂ ਦਾ, ਵੱਡੀ ਹੈ, ਥਣ ਇਹਦੇ ਹੱਥੀ ਚਵਾਈ ਵਾਲੇ ਹੈ।
ਹਾਂਜੀ, ਬਾਕੀ ਆਪ ਦੀ ਸਮਝ ਨਾਲ। ਹਾਂਜੀ,
ਰੇਟ ਇੱਕ ਲੱਖ ਤੇ ਪਚਵੰਜਾ ਹਜ਼ਾਰ, ਅੱਠ ਦਿਨ ਹਜੇ ਦੇ ਬਾਕੀ ਹੈ। ਕੱਟ ਵਾਲਾ ਹਵਾਨਾ ਦੱਸੋ ਪੂਰਾ ਹਜੇ ਕਰਮ ਵਾਲੀ ਨੇ ਭਰਨਾ ਕਿਉਂਕਿ ਦਿਨ ਬਹੁਤ ਪਏ ਹੈ। ਗਾਂ ਵਾਸਤੇ ਘੰਟੇ ਵੀ ਬਹੁਤ ਹੁੰਦੇ ਆ ਤੇ ਇਹਦੇ ਵਾਸਤੇ ਹਜੇ ਅੱਠ ਦਿਨ ਨੌ ਮਹੀਨੇ ਪੂਰੇ ਹੋਣ 'ਚ ਹੀ ਰਹਿੰਦੇ ਆ।
ਬਾਕੀ ਵੱਡੀ ਵੈੜ ਹੈ ਜੀ, ਕੋਈ ਛੋਟੀ ਨਹੀਂ ਗੀ।
ਸਹੀ ਹੈ, ਵੈੜ ਵੱਡੀ ਹੈ ਦੱਸੋ।
ਹਾਂਜੀ
ਤੇ ਬਰੂਟ ਦਾ ਸੈਕਸਡ ਸੀਮਨ ਲੱਗਾ ਹੈ।
ਹਾਂਜੀ
ਬਰੂਟ ਦਾ ਸੀਮਨ ਸਰਕਾਰੀ ਹਸਪਤਾਲਾਂ 'ਚ ਵੀ ਸੈਕਸਡ ਆਉਂਦਾ ਰਿਹਾ, ਸਾਰੇ ਵੀਰ ਜਾਣਦੇ ਆ।
ਹਾਂਜੀ
ਸੋ ਇਹ ਪਹਿਲੇ ਨੰਬਰ ਤੇ ਗਾਂ ਸੀ। ਜਿਹੜੀ ਦੋ ਨੰਬਰ ਤੇ ਗਾਂ ਸੁਰਿੰਦਰ ਬਾਈ?
ਹਾਂਜੀ, ਇਹ ਵੀ ਕੋਈ ਅਗਲਾ ਦੂਜਾ ਸੂਆ ਮੰਨ ਲਏ ਜੀ, ਤੀਜਾ ਮੰਨ ਲਏ ਜੀ।
ਹੂੰ,
ਤੇ ਇਹਦਾ ਐਵੇਂ ਆਪਾਂ ਆਖੀਏ ਜੀ, ਮਾਲਕ ਨੇ ਦੁੱਧ ਅਠਾਈ ਉਨੱਤੀ ਕਿਲੋ ਦੱਸਿਆ ਵੈ, ਪਰ ਸੀਮਣ ਦਾ ਨਹੀਂ ਆਪਾਂ ਨਾ ਪੁੱਛਿਆ ਨਾ ਦੱਸਿਆ ਜੀ।
ਠੀਕ ਹੈ, ਠੀਕ ਹੈ। ਇਹਦਾ ਰੇਟ ਕੀ ਰਹਿਣਾ ਬਾਈ?
ਇਹ ਬਾਈ ਜੀ ਆਪਾਂ ਇੱਕ ਲੱਖ ਤੇ ਪੰਜ ਹਜ਼ਾਰ ਰੁਪਏ ਦੀ ਦੇਵਾਂਗੇ।
ਦਿਨ ਹਜੇ ਕਿੰਨੇ ਲੈ ਸਕਦੀ ਹੈ?
ਇਹਦੇ ਵੀ ਦਸ ਬਾਰਾਂ ਦਿਨ ਬਾਕੀ ਹੈ ਜੀ।
ਓਕੇ। ਸੋ ਦੋਸਤੋ ਥਣ ਇਹਦਾ ਵੀ ਤੁਹਾਨੂੰ ਘਰੇਲੂ ਹੱਥੀਂ ਚਵਾਈ ਵਾਲੇ ਵੀਰਾਂ ਨੂੰ ਪਸੰਦ ਆ ਜਾਣਾ, ਬਹੁਤ ਸੋਹਣਾ ਥਣ ਦਾ ਸਾਈਜ਼ ਹੈ। ਹਜੇ ਦਿਨ ਇਹਦੇ ਕਾਫੀ ਪਏ ਆ।
ਹਾਂਜੀ
ਸੋ ਜਿਹਨੂੰ ਪਸੰਦ ਆਵੇ ਇੱਕ ਲੱਖ ਤੇ ਪੰਜ ਹਜ਼ਾਰ ਅੱਜ ਦਾ ਭਾਅ ਇਹਦਾ ਵੀਰ ਨੇ ਰੱਖਿਆ। ਸੋ ਇਹ ਦੋ ਨੰਬਰ ਤੇ ਗਾਂ ਤੁਹਾਨੂੰ ਦਿਖਾ ਰਹੇ ਹਾਂ। ਥਣ ਇਹਦੇ ਉਰਲੇ ਪਾਸਿਓਂ ਵੀ ਦੇਖਿਓ, ਹਵਾਨੇ ਤੇ ਨਾੜਾਂ ਚੰਗੀਆਂ ਕੱਢੂਗੀ, ਨੇੜ ਆਈ। ਹੁਣ ਹਵਾਨੇ ਦਾ ਰੁੱਖ ਤੁਸੀਂ ਇੱਥੋਂ ਵੀਡੀਓ 'ਚੋਂ ਦੇਖ ਸਕਦੇ ਹੋ। ਸੋ ਚੰਗਾ ਦੁੱਧ ਪਾਇਆ ਇਹਨੇ ਵੀ ਪਿਛਲੇ ਸੂਏ ਦੇ ਵਿੱਚ। ਇਹ ਤੋਂ ਅੱਗੇ ਇੱਕ ਵੈੜ ਕੱਚੀ ਹੈ ਪਰ ਬਰੀਡ ਵਾਈਜ਼ ਜਾਂ ਬਿਊਟੀ ਵਾਈਜ਼ ਬੜੀ ਸੋਹਣੀ ਵਾਈਟ ਰੰਗ ਦੇ ਵਿੱਚ ਹੈ।
ਹਾਂਜੀ, ਇਹ ਆਪਣੇ ਕੋਲੇ ਅੱਜ ਹੀ ਆਈ ਹੈ ਜੀ, ਤੇ ਬੰਦਿਆਂ ਦਾ ਛੋਟਾ ਜਿਹਾ ਫਾਰਮ ਸੀਗਾ ਜੀ ਜਿਨ੍ਹਾਂ ਤੋਂ ਆਪਾਂ ਲਈ ਹੈ ਜੀ।
ਹੂੰ, ਠੀਕ ਹੈ। ਹੂੰ,
ਇਹ ਆਪ ਬਾਈ ਜੀ ਪਾਈਪਰ ਸੀਮਣ ਦੀ ਦੱਸੀ ਹੈ ਜੀ।
ਠੀਕ ਹੈ।
ਹਾਂਜੀ, ਦਿਨ ਇਹਦੇ ਅਠਾਰਾਂ ਕੇ ਵੀਹ ਦਿਨ ਦੱਸਦੇ ਸੀਗੇ ਜੀ।
ਦਿਨ ਕਿੰਨੇ ਬਾਕੀ ਇਹਦੇ? ਸੂਆ ਇਹਦਾ ਬਾਈ?
ਪਹਿਲਾ ਸੂਆ ਹੈ ਜੀ, ਚੌਕ ਦੇ ਦੰਦ ਚੱਕੇ ਹੋਏ ਆ ਜੀ ਇਹਨੇ।
ਡਿਮਾਂਡ ਇਹਦੀ ਕੀ ਰਹਿਣੀ ਹੈ?
ਇਹ ਬਾਈ ਆਪਾਂ ਇੱਕ ਲੱਖ ਤੇ ਦਸ ਹਜ਼ਾਰ ਰੁਪਏ ਦੀ ਦੇਵਾਂਗੇ ਜੀ।
ਇੱਕ ਦਸ ਦੀ ਦੱਸੋ, ਅਜੇ ਵੀਹ ਦਿਨ ਬਾਕੀ।
ਹਾਂਜੀ,
ਲੈ ਚੱਲੋ ਉਧਰ ਨੂੰ ਬਾਈ। ਬਿਊਟੀ ਦੇਖੋ ਵੈੜ ਦੀ, ਉੱਤੋਂ ਬਿਲਕੁਲ ਸਟਰੇਟ ਹੈ, ਥਣ ਸੋਹਣੇ ਕੱਢੂਗੀ।
ਥੋੜਾ
ਹਜੇ ਵੀਹ ਦਿਨਾਂ ਦੀ ਇਹ ਕੱਚੀ ਤੇ ਪਾਈਪਰ ਬੁੱਲ ਦੀ ਬਾਈ ਜੀ ਹੋਰੀ ਦੱਸਦੇ ਮਾਲਕਾਂ ਨੇ ਦੱਸੀ ਹੈ। ਖੈਰ ਚੰਗੀ ਬਰੀਡ ਕੁਆਲਿਟੀ ਹੈ, ਸੋਹਣਾ ਸਟਰਕਚਰ ਹੈ, ਚੰਗੇ ਬੱਚੇ ਪਾਊਗੀ। ਬਾਕੀ ਇਹਨਾਂ ਦੀ ਬਿਊਟੀ ਵੀ ਜਿਹੜੀ ਵਾਈਟ ਰੰਗ ਹੈ ਉਹਨਾਂ ਦੀ ਵੱਧ ਰਹਿੰਦੀ ਹੈ।
ਤੇ ਬਾਕੀ ਸੀਮਣ ਵੀ ਚੰਗਾ ਲੱਗਿਆ ਦੱਸਿਆ ਜੀ।
ਕਿਹੜਾ?
ਸੀਮਣ ਰਮਾਡਾ ਦੱਸਿਆ ਜੀ, ਦੱਸਿਆ ਨਾਰਮਲ ਲੱਗਿਆ ਜੀ, ਸੈਕਸਡ ਨਹੀਂ ਲੱਗਿਆ ਦੱਸਿਆ।
ਠੀਕ ਹੈ।
ਹਾਂਜੀ,
ਸੋ ਅਰਮਾਡਾ ਦਾ ਸੀਮਨ ਲੱਗਾ, ਇੱਕ ਲੱਖ ਤੇ ਦਸ ਹਜ਼ਾਰ ਇਹਦੀ ਡਿਮਾਂਡ। ਇਹ ਤੋਂ ਅੱਗੇ ਗਾਂ ਇੱਕ ਹੋਰ ਤਿਆਰੀਆਂ ਚ ਦਿੰਦੀ ਹੈ। ਸੁਰਿੰਦਰ ਬਾਈ ਕਿੰਨਵਾਂ ਸੂਆ ਸੂਣਾ, ਚੌਥੇ ਨੰਬਰ ਵਾਲੀ?
ਇਹ ਵੀ ਦੂਜਾ ਸੂਆ ਜੀ। ਦੁੱਧ ਦੱਧ ਦੀ ਸਲਾਹ ਤੇ ਇਹਦੀ ਵੀ ਬਹੁਤ ਚੰਗੀ ਦੱਸੀ ਹੈ ਜੀ ਮਾਲਕਾਂ ਨੇ।
ਹੂੰ,
ਬਾਕੀ ਤਾਂ ਮਹਾਰਾਜ ਜਾਣਦਾ ਜੀ ਦੁੱਧ ਸੇਵਾ ਦਾ, ਪਰ ਜਿਹੜੇ ਹਿਸਾਬ ਨਾਲ ਵੈੜ ਜਿਹੜਾ ਵੀ ਜਾਨਵਰ ਆਪਣੇ ਕੋਲੇ ਜੀ, ਜਿਹੜੇ ਹਿਸਾਬ ਨਾਲ ਉਸ ਹਿਸਾਬ ਨਾਲ ਵੈੜ ਇਹ ਆਪਾਂ ਅੰਦਾਜ਼ੇ ਜਿਹੇ ਨਾਲ ਦੁੱਧ ਦੱਸਦੇ ਹਾਂ ਜੀ, ਬੜੇ ਆਰਾਮ ਨਾਲ ਅਠਾਈ ਉਨੱਤੀ ਕਿਲੋ ਦੁੱਧ ਦੇ ਦੇਣਾ ਜੀ ਇਹਨੇ।
ਸਹੀ ਹੈ। ਹੂੰ ਠੀਕ ਹੈ। ਅੱਛਾ, ਇਹਦੀ ਡਿਮਾਂਡ ਕੀ ਰਹਿਣੀ ਹੈ?
ਇਹ ਬਾਈ ਜੀ ਇੱਕ ਲੱਖ ਤੇ ਪੰਜ ਹਜ਼ਾਰ ਰੁਪਏ ਦੀ ਦੇਵਾਂਗੇ।
ਦਿਨ ਅੰਦਾਜ਼ਾ ਕਿੰਨੇ ਲੈ ਜੂਗੀ?
ਦਿਨ ਹਜੇ ਪੰਜ ਸੱਤ ਦਿਨ ਬਾਕੀ ਹੈ ਜੀ ਇਹਦੇ।
ਘਰੇ ਬੰਨ੍ਹ ਕੇ ਰੱਖਣ ਵਾਸਤੇ ਬਹੁਤ ਵਧੀਆ ਗਾਂ ਹੈ। ਹਵਾਨਾ ਪਛਾਣ ਨੂੰ ਚੰਗਾ ਦਿਖਾਉਂਦੀ ਹੈ, ਅੱਗੇ ਨੂੰ ਵੀ ਹਵਾਨਾ ਚੰਗਾ ਹੈ। ਸੋ ਥਣ ਜਿਹੜੇ ਆ ਚਵਾਈ ਵਾਲੇ ਉਹ ਸੋਹਣੇ ਆ, ਨਾਲ ਥੋੜ੍ਹੀਆਂ ਸ਼ਾਖਾਂ ਇੱਕ ਦੋ ਜਿਹੜੀਆਂ ਉਹ ਦਿਸ ਜਾਂਦੀਆਂ ਹੁੰਦੀਆਂ।
ਬਾਕੀ ਬਿਲਕੁਲ ਜਿਹੜਾ ਵੀ ਡੰਗਰ ਬਾਈ ਆਪਾਂ ਵੀਡੀਓ ਦੇ ਵਿੱਚ ਵਿਖਾਵਾਂਗੇ, ਸੀਲ ਠੰਡਾ ਤੇ ਸਾਫ ਸੁਥਰਾ, ਥੱਲਿਓਂ ਵੀ ਪੂਰਾ ਸੌ ਪਰਸੈਂਟ।
ਠੀਕ ਹੈ, ਠੀਕ ਹੈ,
ਜੇ ਕੋਈ ਉਨੀ ਇੱਕੀ ਹੋਊਗੀ ਬਾਈ ਜੀ, ਆਪਾਂ ਪਰਲੇ ਪਾਸੇ ਦੋ ਗਾਈਆਂ ਕਰਤੀਆਂ, ਆਪਾਂ ਨਹੀਂ ਵਿਖਾਉਂਦੇਗੇ ਵੀਡੀਓ ਦੇ ਵਿੱਚ ਜੀ।
ਸਹੀ ਹੈ। ਸੋ ਦੋਸਤੋ ਬਾਈ ਕਹਿੰਦਾ ਵੀ ਸਾਫ ਸੁਥਰਾ ਪਸ਼ੂ ਦਿਖਾਉਣ ਦੀ ਕੋਸ਼ਿਸ਼ ਹੈ ਤੇ ਚਾਹੀਦਾ ਵੀ ਸਾਫ ਸੁਥਰਾ ਦਿਖਾਉਣਾ, ਹਾਲਾਂਕਿ ਵਿਕਣੇ ਉਹ ਵੀ ਪਸ਼ੂ ਹੁੰਦੇ ਆ ਜਿਹਦੇ 'ਚ ਕੋਈ ਮਾੜੀ ਮੋਟੀ ਕੋਈ ਦਿੱਕਤ ਆ ਜਾਂਦੀ ਹੈ, ਪਰ ਉਹ ਦੱਸ ਕੇ ਵੇਚੇ ਜਾ ਸਕਦੇ ਹੁੰਦੇ ਆ।
ਹਾਂਜੀ ਬਾਈ ਜੀ, ਉਹ ਆਪਾਂ ਮੰਡੀ ਮੁੰਡੀ ਪਾ ਕੇ ਵੇਚ ਦੇਈਦੇ ਆ ਜੀ, ਕੋਈ ਦਸ ਪੰਜ ਵੀਹ ਘੱਟ ਵੀ ਹੋ ਜਾਂਦਾ, ਉਹਦੀ ਕੋਈ ਗੱਲ ਨਹੀਂ, ਪਰ ਕਿਸੇ ਤੋਂ ਲਾਂਭਾ ਨਾ ਆਵੇ ਜੀ।
ਠੀਕ ਹੈ, ਸਹੀ ਹੈ। ਇਹ ਤੋਂ ਅੱਗੇ ਬਾਈ ਜਿਹੜੀ ਇਹ ਵੈੜ ਹੈ,
ਇਹ ਬਾਈ ਜੀ ਪਹਿਲਾਂ ਨੇ ਪੱਚੀ ਪਲੱਸ ਦੁੱਧ ਦੱਸਿਆ ਜੀ ਮਾਲਕਾਂ ਨੇ, ਤੇਰਾਂ ਕਿਲੋ ਟਾਈਮ ਦਾ ਚੋਇਆ ਵਿਆ ਜੀ।
ਠੀਕ ਹੈ, ਦਿਨ ਕਿੰਨੇ ਲਊਗੀ,
ਦੂਜਾ ਸੂਆ ਸੂਣਾ ਜੀ, ਪੰਜ ਸੱਤ ਦਿਨ ਬਾਕੀ ਹੈ ਜੀ ਹਜੇ ਇਹਦੇ।
ਡਿਮਾਂਡ ਇਹਦੀ ਕੀ ਰਹਿਣੀ ਹੈ?
ਇਹ ਬਾਈ ਜੀ ਆਪਾਂ ਇੱਕ ਲੱਖ ਤੇ ਪੰਜ ਹਜ਼ਾਰ ਦੀ ਇਹ ਦੇ ਦਿਆਂਗੇ ਜੀ।
ਸੋ ਇੱਕ ਪੰਜ ਦੀ ਦੱਸੋ।
ਹਾਂਜੀ
ਬੱਚੇ ਤੋਂ ਤੁਸੀਂ ਜਰਸੀ ਵੀ ਲੈ ਸਕਦੇ ਹੋ ਤੇ ਐਚ ਐਫ ਤਾਂ ਬੱਚੇ ਨੇ ਦੇ ਹੀ ਦੇਣੇ ਕਰਮ ਵਾਲੀ ਨੇ। ਇਹਦਾ ਵੀ ਹਵਾਨਾ ਅੱਗੋਂ ਚੰਗਾ, ਪਛਾਣ ਨੂੰ ਵੀ ਚੰਗਾ ਹਵਾਨਾ।
ਬਾਈ ਜੀ, ਜਿਹੜੇ ਇਹਦੇ ਰੰਗ ਢੰਗ ਜੇ ਆ ਜੀ ਥੱਲੇ ਵਾਲੇ, ਬਹੁਤ ਬਾਨਾ ਕਰਨਾ ਨਹੀਂ ਵੱਛੀ ਨੇ।
ਹੂੰ ਸੋ ਇਹ ਤੁਹਾਨੂੰ ਦਿਖਾ ਰਹੇ ਸੀ ਪੰਜ ਨੰਬਰ ਦੇ ਉੱਤੇ। ਛੇ ਨੰਬਰ ਦੇ ਉੱਤੇ ਇੱਕ ਤੁਹਾਨੂੰ ਵੈੜ ਦਿਖਾਉਣੇ ਆ ਦੋਸਤੋ, ਜਰਸੀ ਕ੍ਰਾਸ। ਇਹਦੀ ਕੀ ਡਿਟੇਲ ਹੈ ਬਾਈ?
ਇਹ ਬਾਈ ਜੀ ਫਾਰਮ ਦੀ ਵੈੜ ਹੈ ਜੀ।
ਹੂੰ
ਆਪਾਂ ਦੋ ਫਾਰਮ, ਦੋ ਵੈੜਾਂ ਇੱਕੇ ਫਾਰਮ ਚੋਂ ਲਈਆਂ ਸੀਗੀਆਂ ਜੀ, ਸਾਡੇ ਇੱਧਰ ਫਾਰਮ ਹਬੁਰ ਕੋਲੇ ਸੱਜਣ ਮਿੱਤਰ ਬੰਦੇ ਆ ਜੀ।
ਠੀਕ ਹੈ। ਹੂੰ
ਤੇ ਦੂਜਾ ਸੂਆ ਜੀ, ਪਹਿਲਣ ਦੇ ਥੱਲੋਂ ਬਾਰਾਂ ਤੇਰਾਂ ਕਿਲੋ, ਬਾਈ ਤੇਈ ਕਿਲੋ ਟਾਈਮ ਦਾ ਦੁੱਧ, ਦੋਨੇ ਟਾਈਮਾਂ ਦਾ ਦੁੱਧ ਚੋਇਆ ਹੋਇਆ ਦੱਸਿਆ ਜੀ ਮਾਲਕਾਂ ਨੇ।
ਠੀਕ ਹੈ,
ਤੇ ਇਹਦੇ ਨਾਰਮਲ ਕੈਸਪਰ ਵਰਲਡ ਵਾਈਡ ਦਾ ਸੀਮਨ ਲੱਗਿਆ ਹੋਇਆ ਜੀ।
ਠੀਕ ਹੈ। ਅੱਛਾ ਬਾਈ, ਇਹਦਾ ਰੇਟ ਕੀ ਰਹਿਣਾ?
ਤੇ ਆਪ ਵੀ ਇਹਦਾ, ਇਹਦੇ ਮਾਂ ਦਾ, ਇਹਦਾ ਆਪਦਾ ਦੋ ਤਿੰਨ ਪੀੜ੍ਹੀਆਂ ਦਾ ਰਿਕਾਰਡ ਮਿਲ ਜੂਗਾ ਜੀ।
ਠੀਕ ਹੈ। ਅੱਛਾ ਬਾਈ, ਇਹਦਾ ਰੇਟ ਕੀ ਰੱਖਦੇ ਹੋ?
ਹਾਂਜੀ ਇਹ ਬਾਈ ਜੀ ਨਾ ਵੈਸੇ ਆਪਾਂ ਵੀਡੀਓ ਦੇ ਵਿੱਚ ਦੱਸ ਹੀ ਦਿੰਦੇ ਆ, ਕੋਈ ਪਰਦੇ ਵਾਲੀ ਚੀਜ਼ ਨਹੀਂ ਦਿੰਦੇਗੇ।
ਹੂੰ
ਬਾਈ ਨੇ ਵੀ ਆਪਾਂ ਨੂੰ ਦੱਸ ਕੇ ਦਿੱਤੀ, ਇਹਦੇ ਥਣ ਦੇ ਉੱਤੇ ਮਾੜਾ ਜਿਹਾ ਸਲੂ ਹੈ ਜੀ।
ਠੀਕ ਹੈ,
ਤੇ ਹੋ ਸਕਦਾ ਜਦੋਂ ਗਾਂ ਅੱਧ ਤੋਂ ਵੱਧ ਚੋਈ ਜਾਂਦੀ ਉਦੋਂ ਕੋਈ ਹੱਥ ਨਾਲ ਚੋਈਏ ਤਾਂ ਇੱਕ ਦੋ ਧਾਰਾਂ ਜਾਂ ਕੋਈ ਛਿੱਟਾ ਦੁੱਧ ਦਾ ਉਹਦੇ ਵਿੱਚ ਦੀ ਆਉਂਦਾ।
ਠੀਕ ਹੈ, ਠੀਕ ਹੈ।
ਹਾਂਜੀ
ਰੇਟ ਇਹਦਾ ਕੀ ਰਹੂਗਾ?
ਤੇ ਰੇਟ ਬਾਈ ਜੀ ਆਪਾਂ ਅੱਸੀ ਹਜ਼ਾਰ ਰੁਪਏ ਦੀ ਦੇ ਦਿਆਂਗੇ ਜੀ।
ਠੀਕ ਹੈ, ਤੋਰ ਦਿਓ ਬਾਈ। ਸੋ ਦੋਸਤੋ
ਦੁੱਧ ਪੱਚੀ ਪਲੱਸ ਬਾਈ ਜੀ ਬੜੇ ਆਰਾਮ ਨਾਲ ਇਹਨੇ ਪੌਣਾ ਕਰਨਾ, ਬਹੁਤ ਵੱਡੀ ਹਾਈਟ ਲੈਂਥ ਦੀ ਵਹਿੜ ਆ ਜੀ।
ਸਹੀ ਹੈ ਦੋਸਤੋ, ਹਵਾਨਾ ਚੰਗਾ ਵੈੜ ਦਾ, ਥਣ ਸੋਹਣੇ ਹੈ। ਜਿਹੜੀ ਇੱਕ ਸਮੱਸਿਆ ਹੈ ਉਹ ਬਾਈ ਨੇ ਬੋਲ ਹੀ ਦਿੱਤੀ ਹੈ। ਖੈਰ ਜੇ ਚਵਾਈ ਵਾਲੀ ਮਸ਼ੀਨ ਕਿਸੇ ਵੀਰ ਕੋਲ ਹੈਗੀ ਹੈ ਤਾਂ ਫਿਰ ਮਸ਼ੀਨ ਦੇ ਵਿੱਚ ਦੁੱਧ ਸਾਰਾ ਮਸ਼ੀਨ ਰਾਹੀਂ ਢੋਲੀ 'ਚ ਆ ਜਾਂਦਾ ਹੁੰਦਾ।
ਹਾਂਜੀ
ਹੱਥੀਂ ਚੋਹੋਗੇ ਤਾਂ ਹੋ ਸਕਦਾ ਵੀ ਤੁਹਾਡਾ ਜਿਹੜਾ ਹੱਥੋਂ ਦੁੱਧ ਨਾਲ ਲਿਬੜੇ।
ਬਾਕੀ ਐਵੇਂ ਆਪਾਂ ਆਖੀਏ ਜੀ ਸੈਕਸਡ ਲੱਗਿਆ, ਬਾਈ ਨੇ ਵੀ ਆਪਾਂ ਨੂੰ ਨਾਰਮਲ ਦੱਸਿਆ ਜੀ, ਲੱਗਿਆ ਵਰਲਡ ਵਾਈਡ ਦਾ ਕੈਸਪਰ ਹੈ।
ਠੀਕ ਹੈ,
ਵੱਛੀ ਦੇਤੀ ਬਾਈ ਆਂਦਾ ਸੀ ਪੈਂਤੀ ਹਜ਼ਾਰ ਦੀ, ਆਪਣੇ ਕੋਲ ਦੋ ਤਿੰਨ ਗਾਹਕ ਹੈਗੇ ਆ ਜੀ।
ਠੀਕ ਹੈ।
ਹਾਂਜੀ
ਸੋ ਅੱਸੀ ਹਜ਼ਾਰ ਦੀ ਇਹ ਵੈੜ ਹੈ। ਇਹ ਤੋਂ ਇਲਾਵਾ ਦੋਸਤੋ ਤੁਹਾਨੂੰ ਇੱਧਰ ਪੰਜ ਹੋਰ, ਟੋਟਲ ਛੇ ਨਗ ਦਿਖਾਤੇ ਆ। ਕੁਛ ਅੰਦਰ ਵੈੜਾਂ ਖੜੀਆਂ, ਆਪਾਂ ਉਹਨਾਂ ਬਾਰੇ ਜਾਣਕਾਰੀ ਬਾਈ ਤੋਂ ਲੈਂਦੇ ਹਾਂ, ਉਹ ਵੀ ਤੁਹਾਨੂੰ ਨਾਲ ਜਿਹੜਾ ਇਸੇ ਵੀਡੀਓ 'ਚ ਦਿਖਾ ਦਿੰਦੇ ਹਾਂ।
ਸੁਰਿੰਦਰ ਬਾਈ, ਜਿਹੜੀ ਇਹ ਵੈੜ ਖੜੀ ਹੈ, ਇਹਦੀ ਕੀ ਡਿਟੇਲ ਹੈ?
ਹਾਂਜੀ, ਇਹ ਬਾਈ ਜੀ ਦੂਜਾ ਸੂਆ ਸੂਣਾ ਜੀ, ਐਨ ਡੀ ਡੀ ਬੀ ਸੀਮਨ ਦੀ ਹੈ ਜੀ। ਇਹ ਚਾਲੀ ਇੱਕ ਸੌ ਛੱਬੀ ਦੀ ਕਿ ਸੋਲਾਂ ਦੀ, ਇਹੋ ਜਿਹਾ ਕੁਛ ਬਾਈ ਨੇ। ਇਹਦਾ ਵੀ ਦੋ ਤਿੰਨ ਪੀੜ੍ਹੀਆਂ ਦਾ ਰਿਕਾਰਡ ਮਿਲ ਜੂਗਾ ਜੀ।
ਇਹ ਉਸੇ ਵੈੜ ਨਾਲ ਖਰੀਦੀ?
ਉਸੇ ਵੈੜ ਦੇ ਨਾਲ ਫਾਰਮ 'ਚ ਆਈ ਹੈ ਜੀ। ਇਹਦੇ ਕੈਸਪਰ ਸੈਕਸਡ ਲੱਗਿਆ ਹੋਇਆ ਜੀ।
ਦਿਨ ਕਿੰਨੇ ਲਈ? ਠੀਕ ਹੈ।
ਇਹਦੇ ਗਿਆਰਾਂ ਕੇ ਬਾਰਾਂ ਦਿਨ ਦੱਸੇ ਸੀਗੇ ਜੀ ਕੱਲ ਬਾਈ ਨੇ ਆਪਾਂ ਨੂੰ, ਸਤਾਈ ਕਿ ਅਠਾਈ ਤਰੀਕ ਨੂੰ ਦਿਨ ਪੂਰੇ ਦੱਸੇ ਆ ਜੀ।
ਇਹਦਾ ਰੇਟ ਕੀ ਕਰ ਦੂੰ?
ਇਹ ਬਾਈ ਜੀ ਆਪਾਂ ਡੇਢ ਦੀ ਦੇ ਦਿਆਂਗੇ।
ਦੋਸਤੋ, ਡੇਢ ਲੱਖ ਦੀ ਇਹ ਗਾਂ ਮਿਲਣੀ ਹੈ। ਹਵਾਨਾ ਦੇਖੋ ਕਰਮ ਵਾਲੀ ਦਾ। ਇਹ ਦੂਜੀ ਜਿਹੜੀ ਵੈੜ ਹੁਣ ਬਲੈਕ ਰੰਗ ਦੀ ਤੋਰੀ ਹੈ, ਉਸੇ ਫਾਰਮ ਦੀ ਇਹ ਬਰੀਡ ਹੈ। ਇਹਨੂੰ ਤੋਰਨਾ ਔਖਾ ਹੈ, ਧੱਕਾ ਕਰਦੀ ਹੈ, ਪਹਿਲਾਂ ਹੀ ਬਾਈ ਨੇ ਦੱਸਤਾ ਸੀ।
ਬਾਕੀ
ਹਵਾਨੇ ਦੀ ਬਣਾਵਟ ਦੇਖੋ, ਥਣ ਦਾ ਸਾਈਜ਼ ਸੋਹਣਾ, ਪਰ ਦੁੱਧ ਜਿਹੜਾ ਉਹ ਚੰਗਾ ਦੇਊਗੀ। ਮਸ਼ੀਨੀ ਚਵਾਈ ਕਰ ਲਿਓ, ਭਾਵੇਂ ਹੱਥੀਂ ਚੋ ਲਿਓ। ਅਗਾੜੀ ਦੋਸਤੋ ਬਹੁਤ ਚੰਗੀ ਤੇ ਪਛਾਣ ਨੂੰ ਵੀ ਹਵਾਨਾ ਦੇਖੋ।
ਬਾਕੀ ਬਾਈ ਜੀ ਪਹਿਲਣ ਦਾ ਹੀ ਸੈਂਤੀ ਅਠੱਤੀ ਕਿਲੋ ਦੁੱਧ ਦਾ ਰਿਕਾਰਡ ਦੱਸਿਆ ਹੋਇਆ ਜੀ ਇਹਦਾ।
ਠੀਕ ਹੈ।
ਤੇ ਤੁਰਨ ਕੰਨੀਓ ਤਾਂ ਬਾਈ ਜੀ ਨਾ ਵੀ ਆਪਾਂ ਫਾਰਮ ਚੋਂ ਚੜਾ ਕੇ ਹੀ ਮਸਾਂ ਲੈ ਕੇ ਆਂਦੀਆਂ। ਚਲੋ ਉਹ ਤਾਂ ਕੱਲ ਆਈਆਂ ਆਪਣੇ ਕੋਲੇ, ਉਹ ਤਾਂ ਵਧੀਆ ਤੁਰਨ ਲੱਗ ਗਈ ਜੀ ਰੱਸੇ ਨਾਲ।
ਹੂੰ ਸਹੀ,
ਇਹ ਨਹੀਂ ਤੁਰਦੀ ਜੀ, ਥੋੜਾ ਜਿਹਾ ਵੀ ਧੱਕਾ ਕਰਦੀ ਹੈ, ਖਿੱਚ ਖੁੱਚ ਕੇ ਲੈ ਜਾਂਦੀ ਹੈ ਜੀ।
ਠੀਕ ਹੈ। ਮਾੜਾ ਇੱਥੋਂ ਇੱਥੇ ਹੀ ਹਿਲਾ ਦਈਏ ਬਾਈ ਇਹਨੂੰ। ਸੋ ਦੋਸਤੋ ਇਹ ਇੱਥੇ ਖੜੀ ਦਿਖਾਵਾਂਗੇ ਜਦੋਂ ਤੋਰਦੇ ਆ। ਬਾਈ ਕਹਿੰਦਾ ਵੀ ਥੋੜੇ ਤਾਕਤ ਚ ਹੈਗਾ, ਜਿੱਧਰ ਨੂੰ ਜੀ ਕਰਦਾ ਫਿਰ ਉੱਧਰ ਨੂੰ ਲੈ ਕੇ ਤੁਰ ਪੈਂਦੀ ਹੈ।
ਬਾਕੀ ਐ ਨਹੀਂ ਵੀ ਕੋਈ।
ਦੋਨਾਂ ਸਾਈਡ ਤੋਂ ਥਣ ਹਵਾਨਾ ਇੱਕੋ ਜਿਹਾ ਬਿਲਕੁਲ। ਬਸ ਖੜੀ ਰਹਿਣ ਦਿਓ ਬਾਈ। ਮਸਤ ਆ ਦੋਸਤੋ, ਕਿਉਂਕਿ ਫਾਰਮ ਦੇ ਵਿੱਚ ਖੁੱਲੀਆਂ ਰਹਿੰਦੀਆਂ ਗਾਵਾਂ, ਮਸਤ ਹੋ ਜਾਂਦੀਆਂ। ਤਾਕਤ ਚ ਹੈ, ਸੰਭੀ ਚੰਗੀ ਹੈ ਤੇ ਨੈਚੁਰਲੀ ਹੈ, ਪਸ਼ੂ ਧੱਕਾ ਕਰਦਾ ਤੋਰਦਿਆਂ ਤੋਂ। ਦੋ ਚਾਰ ਦਿਨ ਲਊਗੀ, ਜਦੋਂ ਪਟੇ ਦੀ ਇਹਨੂੰ ਆਦਤ ਪੈ ਗਈ ਤੇ ਉਸ ਤੋਂ ਬਾਅਦ ਚ ਫਿਰ ਜਿੱਧਰ ਨੂੰ ਮਰਜ਼ੀ ਤੋਰੀ ਫਿਰ। ਉਹ ਥਣਾਂ 'ਚ ਵਿੱਥੀ ਇੱਧਰੋਂ ਵੀ ਦੇਖ ਲਓ, ਇੱਕੋ ਜਿਹੇ ਥਣ ਹੈ, ਬਿਲਕੁਲ ਸੇਮ ਦੂਰੀ ਹੈ, ਸੇਮ ਵਿੱਥੀ ਹੈ। ਸੋ ਇਹ ਤੁਹਾਨੂੰ ਦਿਖਾ ਰਹੇ ਸੀ ਸੱਤ ਨੰਬਰ ਦੇ ਉੱਤੇ। ਇਹ ਤੋਂ ਬਾਅਦ ਚ ਇੱਕ ਵੈੜ ਬਾਈ ਕੋਲ ਤਾਜੀ ਸੂਈ ਵੀ ਹੈ ਤੇ ਬੱਚਾ ਇਹਦੇ ਨਾਲ ਵੱਛੀ ਹੈ। ਬਾਈ ਇਹ ਵੈੜ ਕਿੰਨਵਾਂ ਸੂਆ ਸੂਈ ਹੈ?
ਇਹ ਬਾਈ ਜੀ ਪਹਿਲਾ ਸੂਆ ਸੂਈ ਹੈ ਜੀ।
ਹੂੰ
ਮਾਲਕ ਦੇ ਦੱਸਣ ਮੁਤਾਬਕ ਡੀਐਨਏ ਟੈਸਟ ਕਰਾ ਸਕਦੇ ਆ ਜੀ ਇਹਦਾ।
ਹੂੰ
ਸਪਾਈਕ ਦੇ ਸੀਮਨ ਦੀ ਆਪ ਹੈ ਜੀ ਤੇ ਰੋਡੀਓ ਸੈਕਸਡ ਲੱਗਿਆ ਹੋਇਆ ਦੱਸਿਆ ਸੀਗਾ ਜੀ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਵੱਛੀ ਹੈ ਜੀ।
ਵੱਛੀ ਆ ਗਈ ਇਹਦੇ ਨਾਲ। ਠੀਕ ਹੈ। ਇਹ ਕਦੋਂ ਸੂਈ ਹੈ ਬਾਈ ਇਹ?
ਇਹਨੂੰ ਇਹ ਪਰਸੋਂ ਦੀ ਸੂਈ ਹੈ ਜੀ।
ਅੰਦਾਜ਼ਾ ਜਾਂ ਬੌਲਾ ਕਿੰਨਾ ਹੋ ਸਕਦਾ?
ਬਾਈ ਜੀ ਬੋਲਾ ਇਹਦੇ ਥੱਲੇ ਅਠਾਰਾਂ ਵੀਹ ਕਿਲੋ ਬੋਲੇ ਤੋਂ ਨੌ ਤੋਂ ਦਸ ਕਿਲੋ ਟਾਈਮ ਤੋਂ ਸਟਾਰਟਿੰਗ ਹੈ ਜੀ ਬੋਲੇ ਦੀ।
ਜਾਣੀ ਨੌ ਕਿਲੋ ਬੰਦਾ ਖੁੱਲਾ ਚੋ ਸਕਦਾ ਇੱਕ ਟਾਈਮ ਦਾ।
ਬਾਈ ਜੀ ਜੇ ਕੋਈ ਆ ਕੇ ਆਪਣੇ ਕੋਲੇ ਦੋ ਡੰਗ ਚੋਊ, ਆਪਾਂ ਦਸ ਤੋਂ ਵੀ ਪਲੱਸ ਚਵਾ ਦਿਆਂਗੇ ਕੱਲ ਤਾਈਂ।
ਠੀਕ ਹੈ। ਕੀ ਡਿਮਾਂਡ ਰਹਿਣੀ ਇਹਦੀ ਬਾਈ?
ਹਾਂਜੀ ਬਾਈ ਜੀ ਡੇਢ ਦੀ ਦੇਵਾਂਗੇ ਜੀ ਇਹਦੀ ਆਪਾਂ।
ਡੇਢ ਲੱਖ ਦੀ।
ਹਾਂਜੀ ਹਾਂਜੀ ਜ਼ਰੂਰ ਜੀ, ਸੇਵ ਤੋਰ।
ਤੋਰ ਦਈਏ ਇਹਨੂੰ? ਸੋ ਸੋ ਵੈੜ ਦੇਖਿਓ, ਫਿਟਿੰਗ ਵਾਲਾ ਹਵਾਨਾ ਇਹਦਾ ਤੇ ਵੱਛੀ ਨੂੰ ਇਹਨੇ ਜਨਮ ਦਿੱਤਾ ਹੈ।
ਬਾਕੀ ਵਧੀਆ ਮਸ਼ੀਨ ਮਸ਼ੂਨ ਲਵਾਉਂਦੀ ਹੈ ਜੀ ਬਿਲਕੁਲ। ਐ ਆਪਣੀ ਸਾਢੇ ਸੱਤ ਅੱਠ ਵਜੇ ਦੀ ਸਾਫ਼ ਹੈ ਜੀ, ਐ ਨਹੀਂ ਵੀ ਕੋਈ ਪੰਜ ਛੇ ਵਜੇ ਵਾਲਾ ਕੰਮ ਖਾਲੀ ਖੁੱਲੀ ਦਾ ਹੋਇਆ ਹੋਊਗਾ।
ਠੀਕ ਹੈ। ਸੋ ਬਿਲਕੁਲ ਤਾਜੀ ਸੂਈ, ਭਲੂਣ ਧੁੰਨੀ ਤੇ ਵੀ ਹੈ। ਹਵਾਨਾ ਕਰਮ ਵਾਲੀ ਦਾ ਦੱਸਦਾ ਹੈ ਵੀ ਇਹਨੇ ਚੰਗਾ ਦੁੱਧ ਦੇਣਾ, ਕਿਉਂਕਿ ਐਚ ਐਫ ਦੀ ਕੁਆਲਿਟੀ ਹਮੇਸ਼ਾ ਫਿਕਸ ਹਵਾਨੇ 'ਚ ਹੁੰਦੀ ਹੈ। ਉਹ ਤੁਸੀਂ ਦੇਖ ਹੀ ਰਹੇ ਹੋ ਇਹਨੂੰ। ਲੱਤਾਂ ਦੀ ਸਿੱਧੀ ਹੈ, ਸਾਫ ਸੁਥਰੀ ਹੈ।
ਅਗਾੜੀ ਇਹਦੀ ਵੀ ਚੰਗੀ ਹੈ ਦੋਸਤੋ, ਅੱਗੋਂ ਹਵਾਨਾ ਬਹੁਤ ਸੋਹਣਾ, ਬਾਕੀ ਭਲੂਣ ਹਜੇ ਹੈਗੀ ਹੈ ਧੁੰਨੀ ਕੋਲ।
ਬਾਕੀ ਹਾਈਟ ਹੁਈਟ ਬਹੁਤ ਜ਼ਿਆਦਾ ਹੈ ਜੀ, ਕੋਈ ਛੋਟੀ ਨਹੀਂ ਗੀ ਵੱਛੀ।
ਹੂੰ ਸਹੀ ਹੈ ਬਾਈ। ਸੋ ਸੋਹਣੀ ਵੈੜ ਤੇ ਨਾਲ ਬੱਚਾ ਵੀ ਫੀਮੇਲ ਕਾਫ।
ਚੌਕ ਦੇ ਦੰਦ ਚੌਗੀ ਮੰਨੋ ਜੀ, ਇਹਨੇ ਵੀ ਚੌਕ ਦੇ ਦੰਦ ਚੱਕੇ ਹੋਏ ਆ ਜੀ।
ਠੀਕ ਹੈ, ਲੈ ਚੱਲੀ ਬਾਈ ਅੰਦਰ ਨੂੰ। ਸੋ ਵੱਛੀ ਇਹਦੇ ਨਾਲ ਦੋ ਨਾਗ ਹੈ ਜਿਹੜਾ ਵੀਰ ਖਰੀਦਣਾ ਚਾਹਵੇ।
ਰੋਡੀਓ ਸੀਮਨ ਦੀ ਵੱਛੀ ਹੈ ਜੀ, ਰੇਡੀਓ ਹੈ ਕਿ ਰੋਡੀਓ ਹੈ ਜੀ।
ਠੀਕ ਹੈ, ਓਕੇ। ਏ ਬੀ ਐਸ ਦਾ ਦੋਸਤੋ ਇਹ ਸੀਮਨ ਹੈ, ਉਹ ਉਸ ਬੁੱਲ ਦੀ ਵੱਛੀ ਨੂੰ ਇਹਨੇ ਜਨਮ ਦਿੱਤਾ ਹੈ।
ਹਾਂਜੀ,
ਅੱਠ ਨੰਬਰ ਦੇ ਉੱਤੇ ਵੈੜ ਤੁਹਾਨੂੰ ਪਹਿਲਾਂ ਦਿਖਾ ਰਹੇ ਹਾਂ। ਇਸ ਤੋਂ ਅੱਗੇ ਇੱਕ ਗਾਂ ਬੜੇ ਵੱਡੇ ਢਾਂਚੇ ਦੀ ਹੈ ਜਿਹੜੀ ਤੁਹਾਨੂੰ ਦਿਖਾਉਣੀ ਹੈ ਨੌ ਨੰਬਰ ਦੇ ਉੱਤੇ। ਸੁਰਿੰਦਰ ਬਾਈ, ਇਹਦੀ ਕੀ ਡਿਟੇਲ ਹੈ?
ਇਹਨੂੰ ਇੱਕ ਹਫ਼ਤਾ ਹੋ ਗਿਆ ਜੀ ਸੂਈ ਨੂੰ।
ਹੂੰ
ਇਹ ਨਾ ਆਪਾਂ ਕੁਝ ਦਿਨ ਪਹਿਲਾਂ ਬਾਈ ਕੁਲਵੀਰ ਤੋਂ ਵੀਡੀਓ ਬਣਵਾਈ ਸੀਗੀ ਜੀ, ਗਾਂ ਸੇਲ ਵੀ ਹੋ ਗਈ ਸੀਗੀ।
ਅੱਛਾ,
ਬਾਈਆਂ ਨੇ ਦਸ ਹਜ਼ਾਰ ਰੁਪਈਆ ਬਿਆਨਾ ਪਾਤਾ ਸੀਗਾ ਜੀ।
ਹੂੰ
ਥੋੜਾ ਜਿਹਾ ਬਾਈਆਂ ਦਾ ਥੋੜਾ ਜਿਹਾ ਪੇਮੈਂਟ ਦਾ ਸੈਟਿੰਗ ਨਹੀਂ ਹੋਈ ਜੀ। ਆਪਾਂ ਅੱਜ ਉਹਨਾਂ ਨੂੰ ਨਾ ਫਿਰ ਕੱਲ ਸ਼ਾਮ ਦਸ ਹਜ਼ਾਰ ਉਹਨਾਂ ਦਾ ਵਾਪਸ ਪਾਤਾ ਸੀ। ਦੋ ਚਾਰ ਦਿਨ ਉਡੀਕਿਆ ਜੀ, ਬਾਈਆਂ ਦੇ ਸਾਡੀ ਥੋੜੀ ਜਿਹੀ ਪੇਮੈਂਟ ਦੀ ਮਜਬੂਰੀ ਬਣ ਗਈ, ਸਾਨੂੰ ਹਫਤਾ ਹੋਰ ਲੱਗ ਸਕਦਾ ਜੀ ਹਫਤਾ ਰੋਕ ਲਓਗੇ ਤਾਂ।
ਠੀਕ ਹੈ, ਸਹੀ ਸਹੀ ਹੈ।
ਤੇ ਉਹ ਫਿਰ ਪੰਜ ਚਾਰ ਦਿਨ ਤਾਂ ਉਹਨਾਂ ਦੀ ਬੰਦਸ਼ ਜੀ ਦੇ ਵਿੱਚ ਰਹੇ ਜੀ। ਆਪਾਂ ਵੀ ਅੱਜ ਪਾਉਣੇ ਆ, ਕੱਲ ਨੂੰ ਆਉਣੇ ਆ ਅਸੀਂ।
ਹੂੰ
ਤੇ ਅੱਜ ਇਹਦੇ ਥੱਲੇ ਬਾਕੀ ਚੌਵੀ ਪੱਚੀ ਕਿਲੋ ਦੁੱਧ ਹਾਜ਼ਰ ਹੈ ਜੀ ਚੋਣ ਵਾਲਾ।
ਕੀ ਰੇਟ ਰਹੂਗਾ ਇਹਦਾ?
ਇਹ ਬਾਈ ਆਪਾਂ ਇੱਕ ਲੱਖ ਤੇ ਵੀਹ ਹਜ਼ਾਰ ਰੁਪਏ ਦੀ ਦੇਵਾਂਗੇ ਜੀ।
ਠੀਕ ਹੈ, ਤੋਰ ਦਈਏ ਬਾਈ। ਦੋ ਸੌ ਚੌਵੀ ਪੱਚੀ ਕਿਲੋ ਦੁੱਧ ਹਾਜ਼ਰ ਹੈ, ਇੱਕ ਲੱਖ ਤੇ।
ਤੇ ਹਫਤਾ ਕੁ ਆਪਣੇ ਕੋਲੇ ਹੋਰ ਰਹਿ ਗਈ ਜੀ, ਆਪਾਂ ਚੌਂਤੀ ਪੈਂਤੀ ਕਿਲੋ ਦੁੱਧ ਚਵਾ ਕੇ ਦੇ ਦਿਆਂਗੇ ਜੀ ਕਿਸੇ ਨੂੰ।
ਠੀਕ ਹੈ, ਸੋ ਢਾਂਚਾ ਇਹਦਾ ਤੁਸੀਂ ਵੀਡੀਓ 'ਚ ਦੇਖ ਲਓ, ਇੱਕ ਲੱਖ ਤੇ ਵੀਹ ਹਜ਼ਾਰ ਇਹਦਾ ਰੇਟ ਹੈ। ਹਵਾਨਾ ਇਸ ਟਾਈਮ ਪੂਰਾ ਦੁੱਧ ਨਾਲ ਭਰਿਆ ਹੋਇਆ, ਭਲੂਣ ਹਵਾਨੇ ਤੇ ਹੈਗੀ ਹੈ, ਜਦੋਂ ਭਲੂਣ ਲੈ ਜਾਂਦੀ ਹੈ ਹਵਾਨਾ ਥੋੜਾ ਉੱਪਰ ਨੂੰ ਉੱਠੂਗਾ। ਬਾਕੀ ਹੁਣ ਦਾ ਰੁੱਖ ਤੁਸੀਂ ਵੀਡੀਓ 'ਚੋਂ ਦੇਖ ਸਕਦੇ ਹੋ। ਇੱਕ ਲੱਖ ਤੇ ਵੀਹ ਹਜ਼ਾਰ ਰੇਟ ਆ ਦੋਸਤੋ, ਤੇ ਚੌਵੀ ਕਿਲੋ ਇਸ ਟਾਈਮ ਦੁੱਧ ਹਾਜ਼ਰ ਹੈ। ਬਾਈ ਨੂੰ ਆਸ ਆ ਵੀ ਜੇ ਇੱਕ ਹਫ਼ਤਾ ਹੋਰ ਵੀਰ ਕੋਲ ਰੁਕੀ ਤਾਂ ਇਹਦਾ ਦੁੱਧ ਚੌਂਤੀ ਕਿਲੋ ਵਾਂਗੂ ਹੋ ਜਾਊਗਾ। ਬੱਚਾ ਅੰਦਰ ਆ ਦੋਸਤੋ ਤੇ ਉਹਦੀ ਖਿੱਚ ਰਹਿਣੀ ਹੈ ਗਾਂ ਨੂੰ ਹਮੇਸ਼ਾ। ਸੋ ਇਹ ਤਾਜੀ ਸੂਈ ਵੀ ਗਾਂ ਤੁਹਾਨੂੰ ਦਿਖਾ ਰਹੇ ਹਾਂ, ਵੱਡੇ ਢਾਂਚੇ ਦੀ ਇਹ ਗਾਂ। ਦਸ ਨੰਬਰ ਤੇ ਦੋਸਤੋ ਇੱਕ ਗਾਂ ਤੁਹਾਨੂੰ ਦਿਖਾਉਣੇ ਆ ਵਾਈਟ ਰੰਗ ਦੇ ਵਿੱਚ।
ਵਿਖਾ ਦਈਏ ਕਿ ਨਾ ਦਿਖਾਈਏ ਜੀ?
ਬਾਈ ਇਹਦੀ ਕੀ ਡਿਟੇਲ ਹੈ ਇਸ ਗਾਂ ਦੀ?
ਇਹਨੂੰ ਨਾ ਜੀ ਦੋ ਤਿੰਨ ਦਿਨ ਹੋ ਗਏ ਜੀ ਸੂਈ ਨੂੰ।
ਠੀਕ ਹੈ,
ਹਾਂਜੀ, ਤੇ ਬੋਲਾ ਇਹਦੇ ਥੱਲੇ ਵੀ, ਬੋਲਾ ਕੀ ਦੁੱਧ ਹੀ ਮੰਨੋ ਜੀ।
ਹੂੰ
ਦੋ ਤਿੰਨ ਦਿਨ ਹੋ ਗਏ ਸੂਈ ਨੂੰ, ਦੁੱਧ ਦਾ ਪੀਕ ਲੈਵਲ ਬਹੁਤ ਚੰਗਾ ਦੱਸਿਆ ਜੀ ਪਿਛਲੇ ਸੂਏ ਦਾ।
ਹੂੰ
ਤੇ ਬਾਕੀ ਥੋੜਾ ਜਿਹਾ ਹਜੇ ਜਾਪੇ ਜੇ ਚ ਹੈ ਜੀ ਵੈੜ।
ਠੀਕ ਹੈ।
ਹਾਂਜੀ,
ਸੋ ਦੋਸਤੋ ਕਈ ਰਸੂਆ
ਅੱਜ ਅਠਾਰਾਂ ਉੱਨੀ ਕਿਲੋ ਚੋਣ ਵਾਲਾ ਹੋਊਗਾ ਜੀ ਇਹਦੇ ਥੱਲੇ, ਵੀਹ ਹੋਵੇ ਤਾਂ ਵੀਹ ਹੋਵੇ ਜੀ।
ਕੀ ਡਿਮਾਂਡ ਰਹਿਣੀ ਇਹਦੀ ਬਾਈ?
ਇਹ ਬਾਈ ਆਪਾਂ ਨੱਬੇ ਹਜ਼ਾਰ ਰੁਪਏ ਦੀ ਹਾਂ ਨਾ ਦੇ ਦਿਆਂਗੇ ਜੀ।
ਠੀਕ ਹੈ, ਇੱਥੋਂ ਹੀ ਮੋੜ ਲਈ ਬਾਈ। ਕੇਰਾਂ ਸੂਆ ਜਾਂ ਮੰਨਿਆ ਦੱਸੋ ਗਾਂ ਨੇ, ਕੇਰਾਂ ਪੰਜ ਚਾਰ ਦਿਨ ਲਊਗੀ ਇਹ, ਫਿਰ ਜਦੋਂ ਖੁੱਲ ਕੇ ਖਾਣ ਪੀਣ ਲੱਗ ਗਈ ਤੇ ਫਿਰ ਦੁਬਾਰਾ ਸਿਹਤ ਜਿਹੜੀ ਪਸ਼ੂ ਰਿਕਵਰ ਕਰਨ ਲੱਗ ਜਾਂਦਾ।
ਬਾਕੀ ਜੇਰ ਜੂਰ ਦੀ ਓਕੇ ਹੈ ਜੀ, ਵੀਡੀਓ ਆਪਣੇ ਕੋਲੇ ਜੇਰ ਦੀ ਹੈਗੀ ਹੈ ਜੀ।
ਠੀਕ ਹੈ,
ਇਹ ਨਾ ਜੀ ਗਾਂ ਸੂਈ ਹੈ ਜਦੋਂ, ਬਸ ਸਾਡੇ ਬੰਦੇ ਨੇ ਇਹਨੂੰ ਕਿਲੋ ਕੁ ਬੋਲਾ ਪਿਆ ਹਟੇ ਜੀ, ਵੀ ਜੇਰ ਜੂਰ ਸੌਖੀ ਪੈ ਜੂਗੀ, ਗੁੜ ਪਾ ਕੇ ਬੋਲਾ ਪਿਆ ਤਾਂ ਉਹਦੇ ਨਾਲ ਨਾ ਜੀ ਇੱਕ ਦਿਨ ਤਾਂ ਵੀ ਘੰਟਾ ਕਿਤੇ ਦਰਦ ਵੀ ਹੋਇਆ, ਉਦੋਂ ਮਗਰੋਂ ਇੱਕ ਦਿਨ ਇਹਨੂੰ ਮੋਕ ਲੱਗ ਗਈ ਜੀ ਕੱਲ।
ਅੱਛਾ, ਤਾਂ ਹੀ ਥੋੜੀ ਕਮਜ਼ੋਰ ਲੱਗਦੀ ਹੈ।
ਹਾਂਜੀ
ਤੋ ਦੋਸਤੋ ਇਹ ਰਿਕਵਰ ਕਰ ਜਾਣਾ, ਬਾਕੀ ਤੁਸੀਂ ਅੱਜ ਦੇ ਹਿਸਾਬ ਤੇ ਦੇਖ ਕੇ ਖਰੀਦ ਲਓ, ਆਪਦੀ ਸਮਝ ਨਾਲ ਖਰੀਦ ਲਓ।
ਬਾਈ ਜੀ, ਅੱਜ ਦੇ ਹਿਸਾਬ ਨਾਲ ਹੀ ਆਪਾਂ ਨੱਬੇ ਹਜ਼ਾਰ ਰੁਪਏ ਦੀ ਆਖਤਾ ਜੀ, ਵੈਸੇ ਇੱਕ ਲੱਖ ਸਤਾਰਾਂ ਅਠਾਰਾਂ ਹਜ਼ਾਰ ਦੀ ਆਪਣੀ ਆਪ ਦੀ ਲਈ ਪਈ ਹੈ ਜੀ।
ਖਰੀਦੀ ਹੈ, ਠੀਕ ਹੈ। ਸੋ ਇਹ ਤੋਂ ਇਲਾਵਾ ਇੱਕ ਜਰਸੀ ਹੈਗੀ ਆ ਬਾਈ ਕੋਲ।
ਹਾਂਜੀ,
ਬਾਈ ਇਹ ਪਹਿਲਾਂ ਨਹੀਂ ਲੱਗਦੀ, ਇਹ ਤਾਂ ਵੈੜ
ਪਹਿਲਾ ਸੂਆ ਹੈ ਜੀ, ਬਾਰਾਂ ਤੇਰਾਂ ਦਿਨ ਬਾਕੀ ਹੈ ਜੀ, ਖੀਰੀ ਮੂੰਹ ਹੈ ਜੀ ਹਜੇ।
ਠੀਕ ਹੈ, ਦੰਦੋਂ ਖੀਰੀ, ਬਾਰਾਂ ਤੇਰਾਂ ਦਿਨਾਂ ਦੀ ਕੱਚੀ ਹੈ।
ਹਾਂਜੀ ਹਾਂਜੀ।
ਤੋਰ ਦੇ ਬਾਈ, ਕੀ ਰੇਟ ਰਹੂਗਾ ਇਹਦਾ ਸੁਰਿੰਦਰ ਬਾਈ?
ਇਹ ਬਾਈ ਜੀ ਆਪਾਂ ਬਾਹਠ ਹਜ਼ਾਰ ਰੁਪਏ ਦੀ ਹਾਂ ਨਾ ਦੇ ਦਿਆਂਗੇ ਜੀ।
ਸੋ ਖੀਰੀ ਵੱਛੀ, ਬਾਰਾਂ ਤੇਰਾਂ ਦਿਨਾਂ ਦੀ ਕੱਚੀ, ਬਾਹਠ ਹਜ਼ਾਰ ਦੀ ਜਿਹਨੂੰ ਪਸੰਦ ਆਉਂਦੀ ਹੈ। ਖੀਰੀ ਹੈ, ਉਸੇ ਹਿਸਾਬ ਤੇ ਕੱਦ ਕਾਠ ਦੀ ਜੱਜਮੈਂਟ ਕਰੋ। ਮੋੜ ਲਿਓ ਵੀਰੇ ਵਾਪਸ। ਸੋ ਇਹ ਜਰਸੀ ਵੀ ਫੋਰ ਸੇਲ ਹੈ। ਟੋਟਲ ਨਗ ਗਿਆਰਾਂ ਤੁਹਾਨੂੰ ਦਿਖਾਤੇ ਹੈ। ਪਸ਼ੂ ਅਲੱਗ-ਅਲੱਗ ਇਹਨਾਂ ਦੇ ਢਾਂਚੇ ਹੁੰਦੇ ਆ, ਅਲੱਗ-ਅਲੱਗ ਇਹਨਾਂ ਦੀਆਂ ਕੀਮਤਾਂ। ਤੁਸੀਂ ਆਪਦੀ ਪਸੰਦ ਦਾ ਪਸ਼ੂ ਖਰੀਦਣਾ, ਤਸੱਲੀ ਇੱਥੇ ਹੀ ਕਰ ਲਿਓ। ਨੰਬਰ ਸਕਰੀਨ ਉੱਤੇ ਬਾਈ ਜੀ ਹੋਰਾਂ ਦਾ ਚੱਲੀ ਜਾਂਦਾ, ਇੱਥੇ ਤੁਸੀਂ ਕਾਲ ਕਰੋ। ਧੰਨਵਾਦ ਦੋਸਤੋ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।